ਸੋ ਅੱਜ ਬੜੀ ਖੁਸ਼ੀ ਦੀ ਗੱਲ ਹੈ, ਸ਼ੁਭ ਦਿਹਾੜਾ ਅੱਜ ਸਾਹਨੇਵਾਲ ਵਾਸੀਆਂ ਲਈ ਕਿ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਦਾ ਅਤੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸਾਡੇ ਸਾਹਨੇਵਾਲ ਦਾਣਾ ਮੰਡੀ ਦੇ ਜੋ ਹੇਮਰਾਜ ਰਾਜੀ ਜੀ ਪਾਰਟੀ ਦੇ ਵਫਾਦਾਰ ਸਿਪਾਹੀ ਸੀ, ਪੂਰੀ ਇਮਾਨਦਾਰੀ ਨਾਲ ਪਾਰਟੀ ਦੀ ਸੇਵਾ ਕਰ ਰਹੇ ਸੀ, ਉਹਨਾਂ ਨੂੰ ਸਾਹਨੇਵਾਲ ਦਾਣਾ ਮੰਡੀ ਦਾ ਚੇਅਰਮੈਨ ਬਣਾਇਆ ਗਿਆ। ਸੋ ਮੇਰੇ ਨਾਲ ਅੱਜ ਇੱਥੇ ਇਹਨਾਂ ਦੀ ਤਾਜਪੋਸ਼ੀ ਦੇ ਲਈ, ਇਹਨਾਂ ਨੂੰ ਕੁਰਸੀ 'ਤੇ ਬਿਠਾਉਣ ਦੇ ਲਈ ਸਾਡੇ ਜੋ ਪੰਜਾਬ ਮੰਡੀ ਬੋਰਡ ਦੇ ਚੇਅਰਮੈਨ ਹਰਚੰਦ ਸਿੰਘ ਬਰਸਟ ਸਾਹਿਬ ਪਹੁੰਚੇ ਨੇ, ਸਾਡੇ ਐਮ ਐਲ ਏ ਮਨਵਿੰਦਰ ਸਿੰਘ ਗਿਆਸਪੁਰਾ, ਐਮ ਐਲ ਏ ਜੀਵਨ ਸਿੰਘ ਸੰਗੋਵਾਲ, ਸਾਡੇ ਲੋਕ ਸਭਾ ਇੰਚਾਰਜ ਅਤੇ ਸਾਡੇ ਚੇਅਰਮੈਨ ਸਾਹਿਬਾਨ ਸਾਡੇ ਭਾਜੀ ਅਮਨ ਮੋਹੀ ਜੀ, ਨਾਲ ਸਾਡੇ ਜਰਗ ਸਾਹਿਬ ਜਰਗ ਸਾਹਿਬ ਨਵਜੋਤ ਸਿੰਘ ਜਰਗ, ਸੋ ਨਾਲ ਸਾਰੇ ਸਾਥੀ ਜੀ, ਸਾਰੇ ਭਰਾ ਅਮਨ ਮੋਹੀ ਜੀ, ਸੰਗੋਵਾਲ ਸਾਹਿਬ ਸਾਰੇ ਹੀ ਪਹੁੰਚੇ। ਸੋ ਮੈਂ ਇਹਨਾਂ ਦਾ ਧੰਨਵਾਦ ਕਰਦਾ ਕਿ ਅੱਜ ਸਾਡੇ ਇਸ ਸ਼ੁਭ ਦਿਹਾੜੇ 'ਤੇ ਸਾਹਨੇਵਾਲ ਵਾਸੀਆਂ ਦੇ ਉੱਤੇ ਪਹੁੰਚੇ। ਹੇਮਰਾਜ ਰਾਜੀ ਜੀ ਜੋ ਉਹਨਾਂ ਨੇ ਦੱਸਿਆ ਕਿ ਮੇਰੇ ਸਾਡੇ ਬਾਪ, ਸਾਡੇ ਦਾਦਾ ਨਾਨਾ ਜਿਹੜੇ ਮੰਡੀਆਂ ਦੇ ਵਿੱਚ ਸੇਵਾ ਕਰਦੇ ਆ ਰਹੇ ਸੀ, ਅਤੇ ਅੱਜ ਮੈਂ ਆਮ ਆਦਮੀ ਪਾਰਟੀ ਦਾ ਦਿਲੋਂ ਧੰਨਵਾਦ ਕਰਦਾ ਕਿ ਹੇਮਰਾਜ ਰਾਜੀ ਨੂੰ ਜਿਹੜੀ ਚੇਅਰਮੈਨੀ ਦੀ ਤਾਜਪੋਸ਼ੀ ਅੱਜ ਕਰਵਾਈ ਉਹਨਾਂ ਨੂੰ, ਤੇ ਤੇ ਮੈਂ ਇਹਨਾਂ ਦਾ ਵਿਸ਼ਵਾਸ ਦਿਵਾਉਂਦਾ ਪੂਰੇ ਹਾਈ ਕਮਾਂਡ ਨਾਲ ਅਤੇ ਸਾਹਨੇਵਾਲ ਦੇ ਲੋਕਾਂ ਨਾਲ ਕਿ ਹੇਮਰਾਜ ਰਾਜੀ ਜੀ ਪੂਰੀ ਇਮਾਨਦਾਰੀ ਨਾਲ ਸੇਵਾ ਕਰੂਗਾ। ਪਹਿਲਾਂ ਵੀ ਪੂਰੀ ਇਮਾਨਦਾਰੀ ਨਾਲ ਸੇਵਾ ਕਰ ਰਿਹਾ ਸੀ, ਸੋ ਇਸ ਕੁਰਸੀ 'ਤੇ ਵੀ ਜਿਹੜੀ ਬੈਠ ਕੇ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਊਗਾ। ਸੋ ਮੈਂ ਪੂਰਾ ਹਲਕਾ ਸਾਹਨੇਵਾਲ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਅਤੇ ਹਲਕਾ ਸਾਹਨੇਵਾਲ ਵਾਸੀਆਂ ਵੱਲੋਂ ਸਾਰੀ ਹਾਈ ਕਮਾਂਡ ਦਾ ਦਿਲੋਂ ਧੰਨਵਾਦ ਕਰਦਾ। ਸੋ ਮੈਂ ਇੰਨਾ ਹੀ ਕਹਿੰਦਾ ਹੋਇਆ ਤੁਹਾਡਾ ਸਾਰੇ ਮੀਡੀਆ ਵਾਲੇ ਵੀਰਾਂ ਦਾ ਮੈਂ ਧੰਨਵਾਦ।
ਮੁੰਡੇ ਸਾਹਿਬ, ਅੱਜ ਕਿੰਨੇ ਚੇਅਰਮੈਨ ਜਿਹੜੇ ਹੈਗੇ ਅੱਜ ਆਪਣੇ ਨਿਯੁਕਤ ਕੀਤੇ ਜਾ ਰਹੇ ਨੇ ਔਰ ਉਹਨਾਂ ਨੂੰ
ਅੱਜ ਲੁਧਿਆਣੇ ਦੇ ਦੇਖੋ, ਲੁਧਿਆ ਇਸ ਤੋਂ ਬਾਅਦ ਮੈਂ ਲੁਧਿਆਣਾ ਦਾਣਾ ਮੰਡੀ ਦੇ ਚੇਅਰਮੈਨ ਬਣੇ ਨੇ, ਉਹਨਾਂ ਨੂੰ ਜਾ ਕੇ ਅੱਜ ਕੁਰਸੀ 'ਤੇ ਬਿਠਾਵਾਂਗੇ। ਮੈਂ ਅਤੇ ਸਾਡੇ ਸਾਰੀ ਸੀਨੀਅਰ ਲੀਡਰਸ਼ਿਪ, ਸਾਰੇ ਐਮ ਐਲ ਏ ਸਾਹਿਬਾਨ ਔਰ ਸਾਡੇ ਮੰਤਰੀ ਤਰਨਪ੍ਰੀਤ ਸਿੰਘ ਸੋਹਣ ਜੀ, ਸੋ ਸਾਰੇ ਹੀ ਜਰਗ ਸਾਹਿਬ, ਨਵਜੋਤ ਸਿੰਘ ਜਰਗ, ਅਮਨ ਮੋਹੀ ਜੀ, ਸੰਗੋਵਾਲ ਸਾਹਿਬ ਸਾਰੇ ਉੱਥੇ ਜਾ ਰਹੇ। ਸੋ ਸਾਡੇ ਲੁਧਿਆਣੇ ਦੇ ਵਿੱਚ ਜਿਹੜੇ ਦੋ ਚੇਅਰਮੈਨ ਜਿਹੜੇ ਅੱਜ ਬੈਠੇ ਨੇ।
ਅੱਛਾ, ਬੜੇ ਨੋਰਮਲ ਜਿਹੇ ਘਰਾਂ ਤੋਂ ਤੁਸੀਂ ਜਿਹੜੇ ਨੇ ਚੇਅਰਮੈਨ ਲੈ ਕੇ ਆ ਰਹੇ ਹੋ, ਆਪ ਵੀ ਖੁਦ ਨੋਰਮਲ ਘਰਾਂ ਤੋਂ ਐਮ ਐਲ ਏ ਬਣੇ, ਤੇ ਕਹਿ ਸਕਦੇ ਆਮ ਆਦਮੀ ਪਾਰਟੀ ਦੀ ਆਈਡੀਓਲੋਜੀ ਹੈ ਕਿ ਛੋਟੇ ਤੋਂ ਵੱਡੇ ਕਰਨਾ।
ਆਮ ਆਦਮੀ ਪਾਰਟੀ ਦੀ ਸਭ ਤੋਂ ਅਹਿਮ ਗੱਲ, ਜਿਹੜੀ ਸਭ ਤੋਂ ਵਿਸ਼ੇਸ਼ ਗੱਲ ਹੈ ਕਿ ਆਮ ਆਦਮੀ ਪਾਰਟੀ ਉਹਨਾਂ ਨੂੰ ਹੀ ਅੱਗੇ ਲਿਆਉਂਦੇ ਆ ਜਿਹੜੇ ਆਪਣੇ ਪੰਜਾਬ ਦੇ ਲੋਕਾਂ ਦੇ, ਪੰਜਾਬ ਦੇ ਭੈਣ ਭਰਾਵਾਂ ਦੇ, ਪੰਜਾਬ ਦੇ ਬਜ਼ੁਰਗਾਂ ਦੇ ਇਮਾਨਦਾਰੀ ਨਾਲ ਸੇਵਾਦਾਰ ਬਣ ਕੇ, ਨੌਕਰ ਬਣ ਕੇ ਜਿਹੜੇ ਸੇਵਾ ਨਿਭਾਉਂਦੇ ਆ। ਸੋ ਉਹ ਕੋਈ ਵੀ ਕੰਮ ਕਰਦੇ ਹੋਣ, ਚਾਹੇ ਉਹ ਸਬਜ਼ੀਆਂ ਵੇਚਦੇ ਹੋਣ, ਚਾਹੇ ਸਬਜ਼ੀ ਦੀ ਰੇਹੜੀ ਫੜੀ ਲਾਉਂਦਾ ਹੋਵੇ, ਚਾਹੇ ਕਿਸੇ ਗਰੀਬ ਪਰਿਵਾਰ 'ਚ ਹੋਵੇ, ਉਹਨਾਂ ਦਾ ਮਕਸਦ ਇੱਕ ਹੋਵੇ ਕਿ ਪੰਜਾਬ ਨੂੰ ਬਦਲਣਾ, ਪੰਜਾਬ ਦੀ ਰਾਜਨੀਤੀ ਨੂੰ ਬਦਲਣਾ, ਪੰਜਾਬ ਦੇ ਵਿੱਚ ਸੇਵਾਦਾਰ ਬਣ ਕੇ ਸੇਵਾ ਕਰਨੀ, ਭ੍ਰਿਸ਼ਟਾਚਾਰ ਦਾ ਖਾਤਮਾ ਕਰਨਾ। ਸੋ ਸਾਰੇ ਹੀ ਜਿਹੜੇ ਜਿਨ੍ਹਾਂ ਜਿਨ੍ਹਾਂ ਨੂੰ ਵੀ ਐਡੀਆਂ ਵੱਡੀਆਂ ਕੁਰਸੀਆਂ ਮਿਲੀਆਂ, ਇਹ ਪਹਿਲੀ ਵਾਰੀ ਹੋਇਆ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵਿੱਚ ਇਮਾਨਦਾਰ, ਵਿਸ਼ਵਾਸ ਪ੍ਰਤੀ ਜਿਹੜੇ ਸੇਵਾਦਾਰ ਬਣ ਕੇ ਸੇਵਾ ਕਰ ਰਹੇ ਸੀ ਲੋਕਾਂ ਦੀ, ਉਹਨਾਂ ਨੂੰ ਹੀ ਜਿਹੜੀ ਕੁਰਸੀ ਬਿਨਾਂ ਕਿਸੇ ਸਿਫਾਰਸ਼ ਤੋਂ, ਬਿਨਾਂ ਕਿਸੇ ਲਾਲਚ ਤੋਂ ਜਿਹੜੀ ਇਹ ਕੁਰਸੀ ਮਿਲੀ ਹੈ। ਸੋ ਪੁਰਾਣੀਆਂ ਸਰਕਾਰਾਂ ਦੇ ਵਿੱਚ ਆਪਾਂ ਦੇਖਦੇ ਸੀ ਕਿ ਜਿਹੜੀਆਂ ਚੇਅਰਾਂ ਜਿਹੜੀ ਚੇਅਰਾਂ 'ਤੇ ਅੱਜ ਹੇਮਰਾਜ ਰਾਜੀ ਬੈਠੇ ਆ ਜਾਂ ਵੱਡੇ ਵੱਡੇ ਸਾਡੇ ਨਵਜੋਤ ਸਿੰਘ ਜਰਗ ਜੀ ਬੈਠੇ ਆ, ਪਹਿਲਾਂ ਉਹਨਾਂ ਦੀ ਕਰੋੜਾਂ ਰੁਪਇਆਂ ਦੀ ਪੁਰਾਣੀਆਂ ਪਾਰਟੀਆਂ ਵਿੱਚ ਬਦਨਾਮ ਹੁੰਦੇ ਹੁੰਦੇ ਸੀ ਕਿ ਕਰੋੜਾਂ ਰੁਪਈਆ ਦੇ ਕੇ ਉਹ ਚੇਅਰਮੈਨ ਬਣੇ। ਜਿਹੜਾ ਕਿਸੇ ਨੂੰ ਕਰੋੜਾਂ ਰੁਪਈਆ ਦਿੰਦਾ ਸੀ, ਉਹ ਨਾਲ ਆ ਕੇ ਰੌਲਾ ਵੀ ਪਾਉਂਦਾ ਸੀ ਕਿ ਮੈਂ ਅੱਜ ਚੇਅਰਮੈਨ ਬਣ ਗਿਆ ਅਤੇ ਮੇਰੇ ਇੰਨਾ ਕਰੋੜ ਲੱਗਾ। ਅਤੇ ਪਹਿਲੀ ਵਾਰੀ ਹੋਇਆ ਕਿ ਪੰਜਾਬ ਦੇ ਵਿੱਚ ਕਿੰਨੇ ਬੇਅੰਤ ਜਿਹੜੇ ਚੇਅਰਮੈਨ ਬਣੇ, ਵੱਡੇ ਵੱਡੀਆਂ ਕੁਰਸੀਆਂ 'ਤੇ ਬੈਠੇ, ਜਿਹਨਾਂ ਨੇ ਇੱਕੋ ਗੱਲ ਕਹੀ ਹੈ ਕਿ ਸਾਡੀ ਪਾਰਟੀ ਪ੍ਰਤੀ ਵਫਾਦਾਰੀ, ਲੋਕਾਂ ਦੀ ਸੇਵਾ ਪ੍ਰਤੀ ਦੇਖਦੇ ਹੋਏ ਸਾਨੂੰ ਹਾਈ ਕਮਾਂਡ ਦੇ ਸਾਡੇ ਪਾਰਟੀ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਨੇ ਐਡੀ ਵੱਡੀ ਕੁਰਸੀ ਦਿੱਤੀ ਆ। ਸੋ ਮੈਂ ਪੂਰੀ ਇਮਾਨਦਾਰੀ ਨਾਲ ਸੇਵਾ ਨਿਭਾਵਾਂਗਾ। ਜਦੋਂ ਬਿਨਾਂ ਪੈਸੇ ਦੇ, ਬਿਨਾਂ ਕਿਸੇ ਲਾਲਚ ਦੇ ਜਿਹੜੀ ਕੁਰਸੀ ਮਿਲੀ ਹੋਵੇ ਤੇ ਕਿਉਂ ਨਹੀਂ ਉਹ ਬੰਦਾ। ਅੱਜ ਮੈਂ ਆਪਣੀ ਗੱਲ ਕਰਾਂ, ਮੈਂ ਕੈਬਨਿਟ ਮੰਤਰੀ ਮੈਨੂੰ ਬਣਾਇਆ ਗਿਆ ਪੰਜਾਬ ਦਾ, ਸੋ ਪੂਰੀ ਇਮਾਨਦਾਰੀ ਨਾਲ ਸੇਵਾ ਤਾਂ ਹੀ ਕਰ ਰਿਹਾ ਕਿ ਮੈਨੂੰ ਮੈਂ ਪੂਰੀ ਸਾਡੀ ਹਾਈ ਕਮਾਂਡ ਵੱਲੋਂ ਅਸ਼ੀਰਵਾਦ ਦਿੱਤਾ ਗਿਆ ਕਿ ਪੂਰੀ ਸੇਵਾ ਕਰੋ। ਸੇਵਾ ਨੂੰ ਦੇਖਦੇ ਹੋਏ ਉਹਨਾਂ ਨੇ ਕੁਰਸੀ ਦਿੱਤੀ। ਸੋ ਪੂਰੇ ਪੰਜਾਬ ਦੀ ਇਮਾਨਦਾਰੀ ਨਾਲ ਸੇਵਾ ਹੋ ਰਹੀ।
ਪਰ ਵਿਰੋਧੀ ਕਹਿ ਰਹੇ ਨੇ ਕਿ ਬਿਨਾਂ ਐਕਸਪੀਰੀਅੰਸ ਤੋਂ, ਬਿਨਾਂ ਕਿਸੇ ਤਜਰਬੇ ਤੋਂ ਕੁਰਸੀਆਂ ਤੇ ਬੈਠ ਰਹੇ ਨੇ ਤੇ ਇਸ ਕਰਕੇ ਇਹਨਾਂ ਕੋਲ ਚਲਾ ਨਹੀਂ ਹੋ ਰਹੀ ਸਰਕਾਰ।
ਸਾਡੇ ਕੋਲੋਂ ਸਾਡੇ ਕੋਲੋਂ ਜਿਹੜਾ ਉਹਨਾਂ ਕੋਲ ਤਜਰਬਾ ਨਾ ਉਹ ਸਾਡੇ ਕੋਲ ਆਵੇ, ਨਾ ਪਰਮਾਤਮਾ ਲਿਆਵੇ। ਉਹਨਾਂ ਕੋਲ ਤਜਰਬਾ ਸੀ ਪੰਜਾਬ ਦੇ ਲੋਕਾਂ ਨੂੰ ਲੁੱਟਣਾ, ਪੰਜਾਬ ਦੇ ਲੋਕਾਂ ਨੂੰ ਬੇਵਕੂਫ ਬਣਾਉਣਾ। ਸਾਡੇ ਕੋਲ ਤਜਰਬਾ ਸੇਵਾਦਾਰ ਬਣ ਕੇ ਸੇਵਾ ਕਰਨ ਦਾ, ਸਾਡੇ ਕੋਲ ਤਜਰਬਾ ਲੋਕਾਂ ਦੇ ਚਰਨਾਂ 'ਚ ਰਹਿ ਕੇ ਸੇਵਾ ਕਰਨ ਦਾ, ਸਾਡੇ ਕੋਲ ਤਜਰਬਾ ਨੌਕਰ ਬਣ ਕੇ ਸੇਵਾ ਕਰਨ ਦਾ। ਸਾਨੂੰ ਪਰਮਾਤਮਾ ਦੀ ਕਿਰਪਾ ਇਹੀ ਸਾਡੇ ਕੋਲ ਤਜਰਬਾ ਰਵੇ ਅਤੇ ਅਸੀਂ ਪੰਜਾਬ ਵਾਸੀਆਂ ਦੀ ਜ਼ਿੰਦਗੀ ਭਰ ਸੇਵਾ ਕਰੀਏ। ਉਹਨਾਂ ਵਾਲਾ ਤਜਰਬਾ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੀ ਕਿਰਪਾ ਨਾ ਕਰੀ ਵੀ ਉਹਨਾਂ ਵਾਲਾ ਤਜਰਬਾ ਸਾਡੇ 'ਤੇ ਨਾ ਆਵੇ। ਸਾਡੇ 'ਤੇ ਇਹੀ ਕਿਰਪਾ ਬਣਾਈ ਰੱਖੀ ਕਿ ਅਸੀਂ ਪੰਜਾਬ ਦੇ ਲੋਕਾਂ ਦੇ ਸੇਵਾਦਾਰ ਬਣ ਕੇ ਸੇਵਾ ਕਰੀਏ। ਧੰਨਵਾਦ,
ਰਾਜੀ ਜੀ,
ਧੰਨਵਾਦ ਸਾਰਿਆਂ ਨੂੰ। ਮੈਂ ਸਾਰੇ ਹਾਈ ਕਮਾਂਡ ਸਿੱਧੇ ਕਹਦੇ ਯਾਰ, ਇਹਨਾਂ ਦਾ ਨਾਮ ਨਾਮ ਉਹ ਲੰਬੇ ਲੰਬੇ।
ਸਿੱਧੇ ਸਿੰਪਲ, ਸਾਰਾ ਨਾਮ ਲੈਣ ਦੀ ਜ਼ਰੂਰਤ ਨਹੀਂ, ਨਾਮ ਲੈਣ ਦੀ ਜ਼ਰੂਰਤ ਨਹੀਂ ਜ਼ਿਆਦਾ। ਓਕੇ ਰੋ ਹਾਂਜੀ ਰਾਜੀ ਜੀ, ਅੱਜ ਚੇਅਰਮੈਨ ਦੀ ਕੁਰਸੀ ਤੇ ਬੈਠੇ ਹੋ, ਆਮ ਜੇ ਘਰਾਂ ਤੋਂ ਉੱਠ ਕੇ ਚੇਅਰਮੈਨ, ਕਿਹੋ ਜਿਹਾ ਲੱਗ ਰਿਹਾ?
ਅ, ਸਭ ਤੋਂ ਪਹਿਲਾਂ ਪਿਤਾ ਪਰਮੇਸ਼ਰ ਪਰਮਾਤਮਾ ਦਾ ਧੰਨਵਾਦ ਜੀ, ਆਮ ਆਦਮੀ ਪਾਰਟੀ ਦੀ ਸਮੁੱਚੀ ਟੀਮ ਟੀਮ ਦਾ ਧੰਨਵਾਦ ਜੀ, ਖਾਸ ਕਰਕੇ ਸਾਡੇ ਪੰਜਾਬ ਦੇ ਕੈਬਨਿਟ ਮਿਨਿਸਟਰ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ, ਮੇਰੇ ਵੱਡੇ ਵੀਰ ਸਰਦਾਰ ਨਵਜੋਤ ਸਿੰਘ ਜਰਗ ਜੀ ਦਾ, ਮੋਹੀ ਜੀ ਦਾ, ਜਿੰਨੇ ਵੀ ਹਲਕੇ ਸਾਹਨੇਵਾਲ ਦੇ ਜਿੰਨੇ ਵਾਸੀ ਹੈ, ਆਮ ਆਦਮੀ ਪਾਰਟੀ ਦੇ ਜਿੰਨੇ ਬਲਾਕ ਪ੍ਰਧਾਨ, ਸਾਰਿਆਂ ਦਾ ਧੰਨਵਾਦ। ਪੱਤਰਕਾਰ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਜਿਹੜਾ ਕਿ ਸਾਡੀ ਸਰਕਾਰ ਦੇ ਨਾਲ ਬਹੁਤ ਵਧੀਆ ਤਰੀਕੇ ਦੇ ਨਾਲ ਚੱਲਦੇ ਆ ਜੀ, ਬਹੁਤ ਸਾਥ ਦਿੰਦੇ ਆ। ਕੁਰਸੀ ਦੀ ਜਿਹੜੀ ਤੁਸੀਂ ਗੱਲ ਕੀਤੀ ਹੈ ਗੌੜ ਸਾਹਿਬ, ਵੀ ਅੱਜ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਵੀ ਕਦੇ ਸੋਚਿਆ ਨਹੀਂ ਤਾਂ ਵੀ ਅਸੀਂ ਕਦੇ ਸਾਨੂੰ ਸਰਕਾਰਾਂ ਦੇ ਵਿੱਚ ਇੱਦਾਂ ਦੇ ਅਹੁਦੇ ਮਿਲਣਗੇ, ਸਾਡੀ ਰਿਸ਼ਤੇਦਾਰੀ 'ਚ ਦੂਰ ਤੋਂ ਦੂਰ ਵੀ ਕੋਈ ਵੀ ਪੋਲੀਟੀਕਲ ਲਾਈਨ 'ਚ ਕੋਈ ਵੀ ਨਹੀਂ ਤਾ ਜੀ। ਅੱਜ ਪਰਮਾਤਮਾ ਨੇ ਜੇ ਕਿਰਪਾ ਕੀਤੀ ਹੈ, ਮੇਰੇ ਵਿਸ਼ਵਾਸ ਨੂੰ ਦੇਖ ਕੇ ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਨੇ ਮੇਰਾ ਜਿਹੜਾ ਨਾਂ ਭੇਜਿਆ ਪਾਰਟੀ ਨੂੰ, ਮੇਰੀ ਵਫਾਦਾਰੀ ਨੂੰ ਦੇਖ ਕੇ, ਸੱਚਾ ਸਿਪਾਹੀ ਹਾਂ ਮੈਂ ਪਾਰਟੀ ਦਾ, ਇਮਾਨਦਾਰੀ ਦੇ ਨਾਲ ਜਿੱਦਾਂ ਮੈਂ ਪਹਿਲਾਂ ਕਰਦਾ ਹਾਂ, ਪਰਮਾਤਮਾ ਮੂਹਰੇ ਅਰਦਾਸ ਬੇਨਤੀ ਕਰਦਾ ਕਿ ਸੱਚੇ ਪਾਤਸ਼ਾਹ ਮੈਨੂੰ ਕਿਸੇ ਤਰ੍ਹਾਂ ਦਾ ਮੇਰੇ 'ਚ ਹੰਕਾਰ ਨਾ ਆਵੇ, ਮੈਨੂੰ ਨਿਮਾਣਾ ਜਿਹਾ ਜਿੱਦਾਂ ਮ- ਮੰਨ ਕੇ ਮੈਨੂੰ ਮਾਣ ਬਖਸ਼ਿਆ, ਇਸੇ ਤਰ੍ਹਾਂ ਮੈਨੂੰ ਆਪਣੇ ਚਰਨਾਂ 'ਚ ਰੱਖਿਓ। ਮੈਂ ਇਸੇ ਤਰ੍ਹਾਂ ਪਾਰਟੀ ਦੀ ਵਫਾਦਾਰੀ ਨਾਲ ਸੇਵਾ ਕਰੂੰਗਾ। ਇੱਥੇ ਜਿੰਨੇ ਵੀ ਮੇਰੇ ਭਰਾ ਸਾਰੇ ਆਏ ਹੋਏ ਹੈ, ਸਾਰਿਆਂ ਦਾ ਮੈਂ ਦੁਬਾਰਾ ਫਿਰ ਧੰਨਵਾਦ ਕਰਦਾ ਜੀ।
ਰਾਜੇ ਜੀ, ਅ, ਗੱਲ ਕਰਦੇ ਕਰਦੇ ਤੁਹਾਡੀ ਅੱਖਾਂ ਬੜੀਆਂ ਨਮ ਹੋ ਗਈਆਂ।
ਨਹੀਂ, ਇਸ
ਪੱਲੇਦਾਰੀ ਪੱਲੇਦਾਰੀ ਗੱਲ ਕਰੋ ਬਾਪੂ ਦੀ ਪੱਲੇਦਾਰੀ।
ਬੜਾ ਬੜਾ ਖੁਸ਼ੀ ਦੇ ਆਂਸੂ ਹੈ ਔਰ ਖੁਸ਼ੀ ਮੈਂ।
ਰੋਹਿਤ ਜੀ, ਜਿਸ ਤਰ੍ਹਾਂ ਤੁਸੀਂ ਦੁਬਾਰਾ ਪੁੱਛੀ ਗੱਲ, ਇਹ ਤੁਸੀਂ ਭਰਾ ਮੇਰੇ ਬੜੇ ਤਜਰਬੇਕਾਰ ਹੋ। ਜਿੱਦਾਂ ਮੰਡੀ ਦੀ ਜੇ ਗੱਲ ਕਰਦੇ ਆ ਨਾ ਜੀ, ਜਿੱਦਾਂ ਸਾਡੇ ਪ੍ਰਧਾਨ ਅਜਮੇਰ ਸਿੰਘ ਜੀ ਖੜ੍ਹੇ ਆ ਜੀ, ਇਹਨਾਂ ਨੂੰ ਸਾਰਿਆਂ ਨੂੰ ਪਤਾ, ਸਾਡੇ ਦਾਦਾ ਜੀ ਨੇ, ਬਾਪੂ ਜੀ ਹੋਣੀ ਪੰਜਾਬ ਦੀਆਂ ਵੱਖ-ਵੱਖ ਮੰਡੀਆਂ ਦੇ ਵਿੱਚ, ਹਜੇ ਕਿ ਹਰਿਆਣੇ ਜਾਂ ਦਿੱਲੀ ਸਾਈਡ ਵੀ ਜਾ ਕੇ ਪੱਲੇਦਾਰੀ ਕੀਤੀ ਹੈ। ਅੱਜ ਜੇ ਪੱਲੇਦਾਰੀ ਦੀ ਜੇ ਗੱਲ ਕਰਦੇ ਆ ਤਾਂ ਉਸੇ ਮੰਡੀ ਦੀ ਮੈਨੂੰ ਸੇਵਾ ਕਰਨ ਦਾ ਮੌਕਾ ਮਿਲਿਆ ਜੀ ਅਤੇ ਮੈਨੂੰ ਬੜੀ ਖੁਸ਼ੀ ਹੈ ਜੀ। ਅੱਜ ਪਰਮਾਤਮਾ ਨੇ ਜਿਹੜੀ ਸਾਡੇ 'ਤੇ ਮਿਹਰ ਕੀਤੀ ਹੈ ਜੀ, ਸਰਦਾਰ ਹਰਦੀਪ ਸਿੰਘ ਮੁੰਡੀਆਂ ਜੀ ਦਾ ਤਹਿ ਦਿਲੋਂ ਦੁਬਾਰਾ ਫੇਰ ਧੰਨਵਾਦ, ਮੇਰੇ ਵੱਡੇ ਵੀਰ ਹੈ ਜੀ।